ਮੈਂ ਆਰਤੀ ਬਾਲੀ ਸਰ ਜੀ, ਸ਼ਹੀਦ ਭਗਤ ਸਿੰਘ ਨਰਸਿੰਗ ਯੂਨੀਅਨ Patiala ਤੋਂ।
ਜੀ ਮੈਡਮ, ਕਿੰਨਵੇਂ ਦਿਨ ਹੋ ਗਏ ਜੀ ਧਰਨਾ?
ਅੱਜ ਵੀਰ ਜੀ ਸਾਡੇ ਧਰਨੇ ਨੂੰ 6ਵਾਂ ਤੋਂ 7ਵਾਂ ਦਿਨ ਹੈ ਜੀ ਅੱਜ ਲਗਾਤਾਰ।
ਮੰਗਾਂ ਕੀ ਨੇ?
ਸਾਡੀ ਇੱਕੋ ਹੀ ਮੰਗ ਹੈ ਜੀ, 4600 ਗ੍ਰੇਡ ਪੇ, ਜਿਹੜੀ ਕਿ ਸਾਡੀ ਇਹ ਗ੍ਰੇਡ ਪੇ ਸਾਡਾ ਪਹਿਲਾਂ ਤੋਂ ਹੀ ਸੀ। ਅਸੀਂ ਸਰਕਾਰ ਤੋਂ ਕੁਝ ਨਵਾਂ ਨਹੀਂ ਮੰਗ ਰਹੇ ਜਾਂ ਕੁਝ ਵਧਾ ਕੇ ਨਹੀਂ ਮੰਗ ਰਹੇ। ਸਾਡਾ 4600 ਗ੍ਰੇਡ ਪੇ ਪਹਿਲਾਂ ਵੀ ਸੀ, ਅਸੀਂ ਉਹੀ ਸੇਮ 4600 ਗ੍ਰੇਡ ਪੇ ਮੰਗ ਰਹੇ ਹਾਂ ਇਹਨਾਂ ਤੋਂ।
ਤੇ ਹੁਣ ਜਿਹੜਾ ਉੱਪਰ ਮੁੰਡਾ ਬੈਠਾ ਜੀ, ਉਹਦਾ ਕੀ ਨਾਮ ਹੈਗਾ ਤੇ ਕਿੰਨਵਾਂ, ਉਹ ਵੀ ਉੱਪਰੇ ਬੈਠੇ ਜੀ?
ਹਾਂਜੀ, 6ਵਾਂ 7ਵਾਂ ਦਿਨ ਜਿਵੇਂ ਕਿ ਅਸੀਂ ਦੱਸਿਆ ਤੁਹਾਨੂੰ ਸਾਡੇ ਧਰਨੇ ਨੂੰ ਹੋ ਗਿਆ। ਮੁੰਡਾ ਉੱਥੇ ਹੀ ਬੈਠਾ ਹੋਇਆ ਤੇ ਉਹਦੀ ਥੋੜੀ ਹੁਣ ਹਾਲਾਤ ਹੈ ਜਿਹੜੇ ਉਹ ਥੋੜਾ ਮੈਨੂੰ ਲੱਗ ਰਿਹਾ ਵੀ ਵਿਗੜਨ ਵਾਲੀ ਸਥਿਤੀ ਪੈਦਾ ਹੋ ਗਈ ਹੈ, ਕਿਉਂਕਿ ਸਰਕਾਰ ਇੱਕ ਪਾਸੇ ਤਾਂ ਕਹਿ ਰਹੀ ਹੈ ਵੀ ਤੁਸੀਂ ਆ ਕੇ ਸਾਡੇ ਨਾਲ ਟੇਬਲ ਟਾਕ ਕਰੋ, ਬਟ ਜਦੋਂ ਅਸੀਂ ਮੀਟਿੰਗ ਲਈ ਜਾਂਦੇ ਹਾਂ ਤੇ ਸਾਨੂੰ ਅਗਲੇ ਅਗਲੇ ਦਿਨ ਹੋਰ 15-20 ਦਿਨ ਹੋਰ ਅੱਗੇ ਟਾਲਿਆ ਜਾ ਰਿਹਾ ਵੀ ਸਾਨੂੰ। ਸਾਡੀ ਇਹ ਮੰਗ ਹੈ ਸਰਕਾਰ ਤੋਂ ਵੀ ਉਹ ਸਰਕਾਰ ਕੀ ਚਾਹ ਰਹੀ ਹੈ ਵੀ ਕਿੰਨੇ ਕੁ ਦਿਨ ਬੱਚਾ ਭੁੱਖਾ ਇੱਥੇ ਬੈਠਾ ਰਹੇ।
ਮੈਡਮ, ਐਸਮਾ ਲਾਗੂ ਕੀਤਾ ਹੈਗਾ ਸਰਕਾਰ ਦੇ ਦੁਆਰਾ, ਕੈ ਦਿਨਾਂ ਦੀ ਤੁਹਾਨੂੰ ਦਿੱਤਾ ਹੈਗਾ ਵੀ ਦੁਬਾਰੇ ਜੁਆਇਨਿੰਗ ਕਰ ਲਓ?
ਹਾਂਜੀ।
ਉਹਦੇ ਬਾਰੇ ਕੋਈ ਫੈਸਲਾ ਲਿਆ ਗਿਆ ਜਥੇਬੰਦੀ?
ਸਰ, ਜੁਆਇਨਿੰਗ ਤਾਂ ਅਸੀਂ ਕਰਨਾ ਨਹੀਂ ਹੈ, ਅਸੀਂ ਆਪਣੀ ਜਾਇਜ਼ ਮੰਗ ਨੂੰ ਲੈ ਕੇ ਉਤਰੇ ਹਾਂ, ਠੀਕ ਹੈ ਜੀ। ਤੇ ਨਾਲੇ ਸਾਡੇ ਐਸਮਾ ਦੇ ਰਿਗਾਰਡਿੰਗ ਸਾਡਾ ਸਰਕਾਰ ਨੂੰ ਇਹ ਜਵਾਬ ਹੈ ਕਿ ਸਾਡੀਆਂ ਜਿਹੜੀਆਂ ਵੀ ਅਸੈਂਸ਼ੀਅਲ ਸਰਵਿਸਿਜ਼ ਨੇ ਉਹ ਹਲੇ ਲਾਗੂ ਨੇ, ਅਸੀਂ ਐਮਰਜੈਂਸੀ ਸੇਵਾਵਾਂ ਬਾਧਿਤ ਨਹੀਂ ਕੀਤੀਆਂ ਨੇ। ਕੋਈ ਵੀ ਮਰੀਜ਼ ਸਾਡੇ ਇਸ ਧਰਨੇ ਤੋਂ ਹਲੇ ਤੱਕ ਤਾਂ ਪਰੇਸ਼ਾਨ ਨਹੀਂ ਹੋ ਰਿਹਾ, ਬਟ ਜੇ ਸਰਕਾਰ ਸਾਡੇ ਧਰਨੇ ਨੂੰ, ਮਤਲਬ ਸਾਡੀਆਂ ਆ ਕੇ ਮੰਗਾਂ ਨਹੀਂ ਮੰਨਦੀ, ਨਹੀਂ ਸੁਣਦੀ, ਫਿਰ ਇਹਦੇ ਕੋਈ ਨੈਗੇਟਿਵ ਇੰਪੈਕਟ ਜਾਂਦਾ ਤੇ ਉਹਦਾ ਸਾਰੀ ਜੋ ਵੀ ਜ਼ਿੰਮੇਵਾਰੀ ਹੋਏਗੀ ਉਹ ਸਰਕਾਰ ਦੀ ਹੋਏਗੀ।
ਹੁਣ ਕਿੱਥੋਂ ਕਿੱਥੋਂ ਜਿਹੜੇ Nursing staff ਜਿਹੜਾ ਤੁਹਾਡੇ ਨਾਲ ਹਮਾਇਤ ਦੇ ਉੱਪਰ ਬੈਠਾ?
ਹਾਂਜੀ ਸਰ, ਸਾਡੇ ਨਾਲ ਹੁਣ ਵੈਸੇ ਅਸੀਂ ਜਿਹੜੇ ਕੰਬਾਈਨਡ ਜਿਹੜੇ ਮੈਡੀਕਲ ਕਾਲਜਿਸ ਆ, Patiala, ਅੰਮ੍ਰਿਤਸਰ ਤੇ ਮੋਹਾਲੀ, ਤੇ ਹੁਣ ਸਾਡੇ ਨਾਲ DHS ਤੋਂ ਵੀ ਸਾਡੇ ਜਿਹੜੇ ਮੈਂਬਰਸ ਨੇ ਉਹ ਨਾਲ ਜੁੜੇ ਹੋਏ ਨੇ। ਇਹ ਹੁਣ ਸਾਡੇ ਨਾਲ ਹੀ ਕੰਟੀਨਿਊ ਇੱਥੇ ਰਹਿਣਗੇ ਤੇ ਅਸੀਂ ਹੁਣ ਨੈਕਸਟ ਪੂਰਾ ਸੂਬਾ ਪੱਧਰ ਤੇ ਇੱਕ ਰੈਲੀ ਕੱਢਣ ਦਾ ਪਲਾਨ ਕਰ ਰਹੇ ਹਾਂ, ਜੋ ਕਿ ਅਸੀਂ ਬਹੁਤ ਜਲਦੀ ਹੀ ਤੁਹਾਨੂੰ ਉਸ ਚੀਜ਼ ਬਾਰੇ ਦੱਸਾਂਗੇ।
ਕਿੰਨੇ ਮੁਲਾਜ਼ਮ ਨੇ ਜੀ ਜਿਹੜੇ ਇਹਦੇ ਨਾਲ ਧਰਨੇ 'ਚ ਸ਼ਾਮਲ ਨੇ ਤੁਹਾਡੇ ਜਿਹੜੇ?
ਸਰ, ਮੈਡੀਕਲ ਕਾਲਜ ਤਾਂ ਸਾਡੇ ਜਿਹੜੇ 1000 ਤੋਂ ਵੱਧ ਮੁਲਾਜ਼ਮ ਤਾਂ ਅਸੀਂ ਹਾਂ, ਬਾਕੀ ਸਰ ਜਿਹੜੇ DHS ਦੇ ਪੂਰੇ ਸਾਡੇ Punjab ਦੇ ਸਾਰੇ ਸੂਬਾ ਦੇ ਨੇ, ਉਹ ਸਾਰੇ ਸਾਡੇ ਨਾਲ ਜੁੜਨਗੇ ਜੀ।
ਮੈਡਮ, ਐਸਮਾ ਨੂੰ ਲੈ ਕੇ ਤੁਸੀਂ ਕੀ ਸੋਚ ਅਪਣਾਈ ਹੈਗੀ ਵੀ ਕਿ ਹੁਣ ਅੱਗੇ ਤੁਸੀਂ ਧਰਨਾ ਜਾਰੀ ਰੱਖਣਾ ਜਾਂ ਫਿਰ ਦੁਬਾਰਾ ਡਿਊਟੀਆਂ ਦੇ ਉੱਪਰ ਜਿਵੇਂ ਸਰਕਾਰ?
ਨਹੀਂ, ਬਿਲਕੁਲ ਵੀ ਨਹੀਂ ਸਰ ਜੀ। ਐਸਮਾ ਲੱਗ ਗਿਆ, ਕੋਈ ਗੱਲ ਨਹੀਂ। ਅਸੀਂ ਉਸ ਐਸਮਾ ਦੇ ਐਕਟ ਨੂੰ ਅਸੀਂ ਸਰਕਾਰ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਵੀ ਉਹ ਸਾਡੇ ਤੇ ਲਾਗੂ ਹੁੰਦਾ ਹੀ ਨਹੀਂ, ਕਿਉਂਕਿ ਅਸੀਂ ਅਸੈਂਸ਼ੀਅਲ ਸਰਵਿਸਿਜ਼ ਬੰਦ ਨਹੀਂ ਕੀਤੀਆਂ ਨੇ। ਤੇ ਹੁਣ ਜੇ ਐਸਮਾ ਦਾ ਸਾਨੂੰ ਡਰ ਦਿਖਾ ਕੇ ਇਹ ਕਹਿ ਰਹੇ ਨੇ ਬਾਕੀ ਵਾਪਿਸ ਜੁਆਇਨ ਕਰੋ, ਸਰ ਜੀ ਅਸੀਂ ਕੋਈ ਇੱਥੇ ਸ਼ੌਂਕ ਵਜੋਂ ਨਹੀਂ ਬੈਠੇ।
ਹੁਣ ਤੁਸੀਂ ਕਿੱਥੇ ਕਿੱਥੇ ਜਿਹੜੇ ਆਪਣੇ ਸੇਵਾਵਾਂ ਬੰਦ ਰੱਖੀਆਂ ਨੇ ਜੀ?
ਸਾਡੀਆਂ ਸਰ ਜਿਹੜੇ ਨਾਰਮਲ ਵਾਰਡਸ ਨੇ, ਜਨਰਲ ਜਿਹੜੀਆਂ ਵਾਰਡਸ ਨੇ ਉਹੀ ਬੰਦ ਨੇ। ਸਾਡੀ OPD ਵੀ ਪੂਰੀ ਵਰਕਿੰਗ 'ਚ ਹੈ ਤੇ ਸਾਡੀ ਐਮਰਜੈਂਸੀ ਸੇਵਾਵਾਂ ਵੀ ਉਹਦੇ 'ਚ ਨੇ।
ਕਿਵੇਂ ਮੈਨੇਜ ਕਿਵੇਂ ਕਰ ਰਹੇ ਹੋ ਜੀ ਉੱਥੇ?
ਸਰ, ਸਾਡੇ ਸਟਾਫ ਉੱਥੇ ਸੇਵਾਵਾਂ ਨਿਭਾ ਰਹੇ ਨੇ, ਸਾਡੇ ਜਿਹੜੇ ਸੀਨੀਅਰਸ ਨੇ ਉਹ ਉੱਥੇ ਸੇਵਾਵਾਂ ਨਿਭਾ ਰਹੇ ਨੇ, ਸਾਡੇ ਹੋਰ ਵੀ ਜਿਵੇਂ ਜੂਨੀਅਰ ਡਾਕਟਰਸ ਨੇ ਉਹ ਉੱਥੇ ਕੰਟੀਨਿਊ ਡਿਊਟੀਆਂ ਕਰ ਰਹੇ ਨੇ। ਸਾਡੀ ਇਸ ਰੈਲੀ ਕਰਕੇ, ਸਟ੍ਰਾਈਕ ਕਰਕੇ ਕੋਈ ਵੀ ਮਰੀਜ਼ ਸਫਰ ਨਹੀਂ ਹੋ ਰਿਹਾ, ਕਿਸੇ ਵੀ ਤਰ੍ਹਾਂ ਦੀ ਸੇਵਾ ਬਾਧਿਤ ਨਹੀਂ ਹੋ ਰਹੀ ਹੈ।